ਚੈਨਲ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੋ ਮੁੱਦਾ ਪੰਜਾਬ ਦੇ ਵਿੱਚ ਉੱਠਿਆ ਹੋਇਆ ਹੈ, ਪ੍ਰਵਾਸੀਆਂ ਨੂੰ ਭਜਾਓ ਜਾਂ ਬਾਹਰ ਕੱਢੋ, ਉਸ ਗੰਭੀਰ ਮੁੱਦੇ ਤੇ ਅਸੀਂ ਗੱਲ ਕਰਾਂਗੇ ਦੋ ਬੰਦਿਆਂ ਨਾਲ। ਇੱਕ ਤਾਂ ਅੱਜ ਪਹਿਲੀ ਜਿਹੜੀ ਇੰਟਰਵਿਊ ਅਸੀਂ ਕਰਨ ਜਾ ਰਹੇ ਹਾਂ, ਗੱਲਬਾਤ ਕਰਨ ਜਾ ਰਹੇ ਹਾਂ, ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਰੁਲਦਾ ਸਿੰਘ। ਪਰੰਤੂ ਜਿਹੜੀ ਅੱਜ ਮੇਰੀ ਗੱਲ ਹੋ ਰਹੀ ਹੈ, ਇਹ ਇੱਕ ਪ੍ਰਧਾਨ ਦੇ ਤੌਰ ਤੇ ਨਹੀਂ ਗੱਲ ਕਰ ਰਿਹਾ ਮੈਂ। ਅੱਜ ਇਹਨਾਂ ਨਾਲ ਮੈਂ ਉਸ ਤੌਰ ਤੇ ਗੱਲ ਕਰ ਰਿਹਾ ਕਿਉਂਕਿ ਇਹ ਬਜ਼ੁਰਗ ਨੇ, ਵੱਡੇ ਨੇ, ਇਹਨਾਂ ਨੇ ਊਠਾਂ ਨਾਲ ਵੀ ਜ਼ਮੀਨ ਵਾਹੀ ਹੋਈ ਹੈ। ਇਹਨਾਂ ਨਾਲ ਇਹ ਵੀ ਗੱਲ ਕਰਾਂਗੇ ਵੀ ਪ੍ਰਵਾਸੀਆਂ ਦਾ ਕਿਵੇਂ ਹੋਣਾ ਚਾਹੀਦਾ। ਦੂਸਰਾ, ਅੱਜ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਲਗਾਓ ਧਰਤੀ ਨਾਲ ਹੋਣਾ ਚਾਹੀਦਾ ਸੀ, ਖੇਤਾਂ ਨਾਲ ਹੋਣਾ ਚਾਹੀਦਾ, ਅੱਜ ਉਹਨਾਂ ਦਾ ਲਗਾਓ ਘਟਦਾ ਜਾ ਰਿਹਾ। ਉਹਦੇ ਵਿੱਚ ਕਸੂਰਵਾਰ ਕੌਣ ਹੈ? ਤੇ ਪ੍ਰਵਾਸੀਆਂ ਬਾਰੇ ਵੀ ਆਪਾਂ ਗੱਲ ਕਰਨ ਜਾ ਰਹੇ ਹਾਂ। ਸਰਦਾਰ ਰੁਲਦਾ ਸਿੰਘ ਜਿਹੜੇ ਮੇਰੇ ਪਿਤਾ ਸਮਾਨ ਨੇ, ਤਾਂ ਆਪਾਂ ਗੱਲ ਕਰਦੇ ਹਾਂ। ਆਓ ਆਪਾਂ ਗੱਲ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਮੈਂ ਤੁਹਾਡੇ ਕੋਲੇ ਇੱਕ ਗੰਭੀਰ ਮੁੱਦਾ ਲੈ ਕੇ ਆਇਆ, ਜਿਸ ਦੇ ਵਿੱਚ ਇਹ ਹੈ ਵੀ ਪ੍ਰਵਾਸੀ ਭਜਾਓ ਪੰਜਾਬ ਬਚਾਓ ਦੀ ਗੱਲ ਕਰ ਰਹੇ ਨੇ। ਉਹਦੇ ਵਿੱਚ ਤੁਹਾਨੂੰ ਕੀ ਠੀਕ ਲੱਗਦਾ, ਕੀ ਗਲਤ ਲੱਗਦਾ, ਕੀ ਇਹ ਅਣਸੋਚੀ, ਅਣਸਮਝ ਤੋਂ, ਲੰਮੀ ਸੋਚ ਤੋਂ ਬਾਹਰ ਜਾ ਕੇ ਲੋਕ ਇਹ ਗੱਲ ਕਰ ਰਹੇ ਨੇ ਜਾਂ ਉਹ ਠੀਕ ਕਰ ਰਹੇ ਨੇ? ਤੁਹਾਡੇ ਸਾਨੂੰ ਕੀ ਹੋਣਾ ਚਾਹੀਦਾ?
ਮੇਰਾ ਖਿਆਲ ਹੈ ਵੀ ਕਿਸੇ ਕੌਮ ਦੇ ਬੰਦੇ ਤੋਂ ਗਲਤੀ ਹੋਊਗੀ, ਮਤਲਬ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਕਿਸੇ ਤੋਂ ਵੀ ਗਲਤੀ ਹੁੰਦੀ ਹੈ, ਦੋ ਤੋਂ ਹੁੰਦੀ ਹੈ, ਤਿੰਨ ਤੋਂ ਹੁੰਦੀ ਹੈ, ਚਾਰ ਤੋਂ ਹੁੰਦੀ ਹੈ, ਪੰਜ ਤੋਂ ਹੁੰਦੀ ਹੈ, ਉਹ ਸਾਰੀ ਕੌਮ ਨੂੰ ਨਹੀਂ ਹਮੇਸ਼ਾ ਵਾਸਤੇ ਦੋਸ਼ੀ ਠਹਿਰਾਇਆ ਜਾਂਦਾ। ਜਿਵੇਂ ਇੱਥੇ ਅੱਜ ਨਾਅਰਾ ਲੱਗਿਆ ਗਿਆ, ਇੱਕ ਬਾਹਰਲੇ ਪ੍ਰਵਾਸੀ ਨੇ ਆ ਕੇ ਕੋਈ ਬੱਚਾ ਮਾਰਤਾ ਮਤਲਬ, ਤੇ ਉੱਥੇ ਨਾਅਰਾ ਹੀ ਲਾਤਾ ਕੁਛ ਲੋਕਾਂ ਨੇ, ਭਈਏ ਭਜਾਓ ਪੰਜਾਬ ਬਚਾਓ। ਨਹੀਂ, ਸਾਡੀ ਇਹ ਸਮਝ ਨਹੀਂ ਹੈਗੀ, ਸਾਡੀ ਨਾ ਮੋਰਚੇ ਦੀ ਸਮਝ ਹੈ, ਨਾ ਮੇਰੀ ਸਮਝ ਹੈ। ਅਸੀਂ ਕਹਿੰਦੇ ਹਾਂ ਅਡਾਨੀ ਅੰਬਾਨੀ ਭਜਾਓ ਪੰਜਾਬ ਬਚਾਓ, ਮੋਦੀ ਭਜਾਓ ਪੰਜਾਬ ਬਚਾਓ। ਸਾਡੀ ਸਮਝ ਇਹ ਆ। ਮਤਲਬ ਜਿਹੜੀ ਅੱਜ ਸਾਡੀ ਆਰਥਿਕਤਾ ਜਾਂ ਸਾਡਾ ਕਾਰੋਬਾਰ ਹੈ, ਵੱਡੀ ਪੱਧਰ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਸਾਡੇ ਆਉਂਦੇ ਨੇ, ਉਹਨਾਂ ਦੇ ਸਿਰ ਤੇ ਚੱਲਦੇ, ਚਾਹੇ ਸਾਡੀ ਖੇਤੀ ਹੋਵੇ, ਚਾਹੇ ਸਾਡੀ ਸਨਅਤ ਹੋਵੇ, ਵੱਡੀ ਪੱਧਰ ਤੇ ਉਹਨਾਂ ਦੇ ਸਿਰ ਤੇ ਕੰਮ ਸਾਡਾ ਚੱਲਦਾ ਹੈਗਾ। ਮਤਲਬ ਜੋ ਸਾਰੇ ਇੱਥੋਂ ਚਲੇ ਜਾਂਦੇ ਨੇ, ਪੰਜਾਬ ਦਾ ਕੰਮ ਜਮਾਂ ਠੱਪ ਹੋ ਜਾਊਗਾ। ਸਾਨੂੰ ਮੰਗ ਕੀ ਕਰਨੀ ਚਾਹੀਦੀ ਜਿਹੜੀ, ਇੱਕ ਤਾਂ ਉਹਨਾਂ ਦੀ ਇੱਥੇ ਵੋਟ ਨਹੀਂ ਬਣਨੀ ਚਾਹੀਦੀ, ਇੱਕ ਉਹਨਾਂ ਦਾ ਇੱਥੇ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ। ਇੱਕ ਜਿਵੇਂ ਯੂਪੀ ਦੇ ਵਿੱਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਉਹ ਜ਼ਮੀਨ ਹਾਂ ਕਰਨ, ਕੰਮ ਕਰਨ, 2 ਸਾਲ ਰਹਿਣ, 3 ਸਾਲ ਰਹਿਣ, 3 ਸਾਲ ਰਹਿਣ ਤੇ ਮਤਲਬ ਜਿੰਨਾ ਚਿਰ ਚੱਲ ਵੀ ਕਰਨ ਤੇ ਓਨਾ ਚਿਰ ਉਹ ਉਹਨਾਂ ਨੂੰ ਮਤਲਬ ਕੰਮ ਕਰਨ ਦੀ ਆਗਿਆ ਹੋਣੀ ਚਾਹੀਦੀ ਹੈ। ਦੂਜੀਆਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ। ਉਹ ਸਾਡੇ ਦੇਸ਼ ਦੇ ਵਾਸੀ ਨੇ, ਸਾਡੇ ਹੀ ਲੋਕ ਨੇ ਉਹ। ਸਾਡੇ ਵੀ ਪੰਜਾਬੀ ਲੋਕ ਬਹੁਤ ਯੂਪੀ ਦੇ ਵਿੱਚ ਰਹਿੰਦੇ ਨੇ, ਬਿਹਾਰ 'ਚ ਰਹਿੰਦੇ ਨੇ, ਬਾਹਰਲੇ ਦੇਸ਼ਾਂ 'ਚ ਰਹਿੰਦੇ ਨੇ, ਉਹ ਸਾਰੇ ਬਾਹਰ ਮਤਲਬ ਰਹਿੰਦੇ ਨੇ। ਮੇਰਾ ਕਹਿਣ ਦਾ ਮਤਲਬ, ਜੇ ਕੋਈ ਇਹਨਾਂ ਦਾ ਇੱਥੇ ਨੁਕਸਾਨ ਹੋਊਗਾ ਤਾਂ ਜਿਹੜੇ ਲੋਕ ਸਾਡੇ ਬਾਹਰ ਨੇ ਉਹਨਾਂ ਦਾ ਨੁਕਸਾਨ ਹੋਊਗਾ। ਸਾਡੇ ਪੰਜਾਬੀਆਂ ਤੋਂ ਕਿਹੜਾ ਬਾਹਰ ਗਲਤੀ ਨਹੀਂ ਹੁੰਦੀ? ਜੋ ਉਹ ਵੀ ਗਲਤੀ ਹੁੰਦੀ ਹੈ। ਹੁਣ ਪੰਜਾਬ ਦੇ ਵਿੱਚ ਕਿਹੜਾ ਪੰਜਾਬੀ ਲੋਕ ਗਲਤੀ ਨਹੀਂ ਕਰਦੇ? ਹੁਣ ਆਪਾਂ ਚਰਨਜੀਤ ਦਾ ਕਹਿ ਦਈਏ, ਉਹਦੇ ਨਾਲ ਦਿਨ ਦਿਹਾੜੇ ਬਲਾਤਕਾਰ ਕਰਕੇ ਉਹਨੂੰ ਜਿਉਂਦੀ ਨੂੰ ਦੱਬਤਾ ਸੀ। ਅਸੀਂ ਉਹਨਾਂ ਲੋਕਾਂ ਦਾ ਕਿੰਨਾ ਕੁ ਬਾਈਕਾਟ ਕਰਤਾ, ਸਾਡੇ ਲੜਨ ਵਾਲੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਦਵਾਈ, ਸਾਰਾ ਕੁਝ ਕਰਿਆ। ਮੇਰਾ ਕਹਿਣ ਦਾ ਮਤਲਬ, ਹੁਣ ਜੇ ਉਹਨਾਂ ਦੇ ਇੱਕ ਬੰਦੇ ਨੇ ਗਲਤੀ ਕਰੀ ਹੈ ਤਾਂ ਆਪਾਂ ਸਾਰੇ ਪਰਿਵਾਰ ਨੂੰ ਥੋੜ੍ਹੀ ਕਹਾਂਗੇ ਵੀ ਸਾਰੇ ਸਾਰੇ ਪਰਿਵਾਰ ਨੂੰ ਕੱਢ ਦਿਓ ਜੀ, ਪਰਿਵਾਰ ਨੂੰ ਮਾਰ ਦਿਓ ਜੀ। ਜਿਹੜੇ ਨੇ ਗਲਤੀ ਕਰੀ ਹੈ, ਉਹਦਾ ਸਾਨੂੰ ਸਮਾਜਿਕ ਬਾਈਕਾਟ ਕਰਨਾ ਚਾਹੀਦਾ ਹੈਗਾ। ਕਿਸੇ ਨੇ ਵੀ ਪ੍ਰਵਾਸੀ ਨੇ ਇੱਥੇ ਆ ਕੇ ਕੋਈ ਗਲਤੀ ਕਰੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ, ਕੰਮ ਕਰਨ ਦੀ ਇੱਥੇ ਆਗਿਆ ਹੋਣੀ ਚਾਹੀਦੀ ਹੈ। ਨਾ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ, ਨਾ ਇੱਥੇ ਘਰ ਪਾਉਣ ਦਾ ਅਧਿਕਾਰ। ਜਿੰਨਾ ਚਿਰ ਮਰਜ਼ੀ ਰਹਿਣ, ਆਪਦੀ ਕਮਾਈ ਕਰਕੇ ਉੱਥੇ ਲੈ ਕੇ ਜਾਣ।
ਅੱਛਾ ਪ੍ਰਧਾਨ ਜੀ, ਇੱਕ ਗੱਲ ਦੱਸੋ, ਜਿਹੜੇ ਇਹ ਇੱਥੇ ਆਧਾਰ ਕਾਰਡ ਬਣਾ ਲੈਂਦੇ ਨੇ, ਵੋਟ ਬਣਵਾ ਲੈਂਦੇ ਨੇ, ਤੁਹਾਨੂੰ ਕੀ ਲੱਗਦਾ ਉਹ ਸਿੱਧਾ ਬਣਾ ਲੈਂਦੇ ਨੇ? ਕੀ ਤੁਹਾਨੂੰ ਲੱਗਦਾ ਨਹੀਂ ਇਹਦੇ ਵਿੱਚ ਟੇਢੇ ਢੰਗ ਨਾਲ ਜਿਹੜੀ ਸਿਆਸਤ ਵੜੀ ਹੋਈ ਹੈ?
ਉਹਦੇ ਵਿੱਚ ਤਾਂ ਤਿੰਨ ਤਿੰਨ ਥਾਂ ਵੋਟ ਬਣੀ ਹੋਈ ਹੈ ਲੋਕਾਂ ਦੀ, ਦੋ ਦੋ ਤਿੰਨ ਤਿੰਨ ਆਧਾਰ ਕਾਰਡ ਬਣੇ ਹੋਏ ਨੇਗੇ। ਇਹ ਸਖਤੀ ਤਾਂ ਸਰਕਾਰ ਨੂੰ ਕਰਨੀ ਚਾਹੀਦੀ ਹੈ ਨਾ। ਜੇ ਇੱਥੇ ਕੋਈ ਗਲਤ ਕੰਮ ਹੁੰਦਾ, ਇਕੱਲੇ ਉਹ ਲੋਕ ਦੋਸ਼ੀ ਨਹੀਂ, ਉਹ ਮੌਕੇ ਦੀਆਂ ਸਰਕਾਰਾਂ ਵੀ ਦੋਸ਼ੀ ਹੁੰਦੀਆਂ ਨੇਗੀਆਂ। ਉਹ ਚਾਹੇ ਸਰਕਾਰ ਸੈਂਟਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ। ਕੀ ਇਹਨੇ ਇੰਟੈਲੀਜੈਂਸ ਨੂੰ ਪਤਾ ਨਹੀਂ ਕਿਹੜਾ ਬੰਦਾ ਕਿਹੋ ਜਿਹਾ ਕਿੱਥੇ ਰਹਿੰਦਾ ਹੈਗਾ? ਸਾਡੀਆਂ ਪੈੜਾਂ ਸੁੰਘਦੇ ਰਹਿੰਦੇ ਨੇ ਲੜਨ ਵਾਲੇ ਲੋਕਾਂ ਦੀਆਂ, ਕਿੱਥੇ ਗਿਆ ਰੋਜ਼ੂ, ਕਿੱਥੇ ਉਹ ਅੱਜ ਬੈਠੂਗਾ, ਕੀ ਕਰੂਗਾ। ਸਾਡੀ ਦਿੰਦੇ ਨੇ ਉਹ ਘੰਟੇ ਘੰਟੇ ਦੀ ਰਿਪੋਰਟ। ਕੀ ਜਿਹੜੇ ਇਹ ਗਲਤ ਬੰਦੇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਰਿਪੋਰਟ ਨਹੀਂ ਦੇ ਸਕਦੇ ਵੀ ਇਹ ਬੰਦਾ ਗਲਤ ਹੈ, ਕਿਤੇ ਨਾ ਕਿਤੇ ਗਲਤ ਕੰਮ ਕਰੂਗਾ, ਇਹਨੂੰ ਪਹਿਲੇ ਹੀ ਵਰਜਿਆ ਜਾਵੇ?
ਤੁਹਾਨੂੰ ਇਹ ਲੱਗਦਾ ਜਿਵੇਂ ਪੰਜਾਬ ਦੇ ਵਿੱਚ ਆਪਾਂ ਆਪਣੇ ਏਰੀਏ ਦੇ ਵਿੱਚ ਲਾ ਲਈਏ, ਇੱਕ ਘਰ ਦੇ ਵਿੱਚ 10-10, 12-12 ਵੋਟਾਂ ਬਣੀਆਂ ਹੋਈਆਂ ਨੇ, ਕੀ ਇੱਕ ਨਾਰਮਲ ਘਰ ਦੇ ਵਿੱਚ 12-12 ਜਾਣੇ ਬਾਹਰੋਂ ਆ ਕੇ ਰਹਿ ਸਕਦੇ ਨੇ?
ਮੈਂ ਤਾਂ ਤੁਹਾਨੂੰ ਪਹਿਲੇ ਕਹਿੰਦਾ ਵੀ ਬਾਹਰਲੇ ਬੰਦੇ ਦੀ ਇੱਥੇ ਨਾ ਵੋਟ ਬਣਨੀ ਚਾਹੀਦੀ, ਨਾ ਆਧਾਰ ਕਾਰਡ ਬਣਨਾ ਚਾਹੀਦਾ, ਨਾ ਉਹਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਚਾਹੀਦਾ। ਅਸੀਂ ਰਾਜਸਥਾਨ ਨਹੀਂ ਖਰੀਦ ਸਕਦੇ, ਸਾਡੇ ਤੇ ਪਾਬੰਦੀ ਲੱਗੀ ਹੋਈ ਹੈ।
ਬਿਲਕੁਲ।
ਫਿਰ ਜੇ ਸਾਨੂੰ ਖੁੱਲ੍ਹ ਦੇਣਗੇ, ਫਿਰ ਅਸੀਂ ਰਾਜਸਥਾਨ ਜਾ ਕੇ ਖਰੀਦ ਲਾਂਗੇ। ਮੇਰਾ ਕਹਿਣਾ ਕੰਮ ਕਰਨ ਦਾ ਅਧਿਕਾਰ ਚਾਹੀਦਾ ਹੈ, ਹੋਰ ਇਸ ਨੂੰ ਕਿਸੇ ਦੂਜੇ ਬੰਦੇ ਨੂੰ ਕੁਝ ਨਹੀਂ ਚਾਹੀਦਾ। ਮੈਂ ਤਾਂ ਕਹਿੰਦਾ ਜਿਹੜੇ ਸਾਡੇ ਵਿਦੇਸ਼ਾਂ ਜਾਂਦੇ ਨੇ, ਉਹਨਾਂ ਨੂੰ ਉੱਥੇ ਖਰੀਦਣ ਦਾ ਹੱਕ ਨਹੀਂ ਚਾਹੀਦਾ? ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ। ਕੰਮ ਕਰਨ, ਪੈਸੇ ਭੇਜ, ਡਾਲਰ ਇੱਥੇ ਆਉਣ। ਹੁਣ ਕੀ ਕਰਦੇ ਨੇ, ਇੱਥੋਂ ਹੀ ਵੇਚ ਕੇ ਜ਼ਮੀਨ ਜਾ ਕੇ ਡਾਲਰ ਉੱਥੇ ਲਾ ਦਿੰਦੇ ਨੇ ਤੇ ਪੰਜਾਬ ਸਾਡਾ ਨੰਗ ਹੁੰਦਾ ਜਾਂਦਾ। ਉੱਥੇ ਬਾਹਰਲਿਆਂ ਦੇ ਪਾਬੰਦੀ ਹੋਈ, ਕੋਈ ਜ਼ਮੀਨ ਨਹੀਂ ਖਰੀਦ ਸਕਦੇ ਤੁਸੀਂ, ਕੋਈ ਇੱਥੇ ਘਰ ਨਹੀਂ ਬਣਾ ਸਕਦੇ, ਕੋਈ ਕਾਰਖਾਨਾ ਨਹੀਂ ਲਾ ਸਕਦੇ। ਹਾਂ, ਕੰਮ ਕਰੋ, ਆਪਦੇ ਦੇਸ਼ 'ਚ ਆਪਦੇ ਪੈਸੇ ਲਿਆਓ, ਨਾਲੇ ਪੰਜਾਬ ਖੁਸ਼ਹਾਲ।
ਪੰਜਾਬ। ਇਹਦੇ ਵਿੱਚ ਪ੍ਰਧਾਨ ਜੀ, ਇੱਕ ਗੱਲ ਵੀ ਜਿਹੜਾ ਆਪਾਂ ਕਹਿੰਦੇ ਆਪਾਂ ਬਾਹਰ ਆਪਣੇ ਬਾਹਰ ਗਏ ਹੋਏ ਨੇ, ਬਾਹਰਲੇ ਦੇਸ਼, ਇਹ ਆਪਣੀਆਂ ਜ਼ਮੀਨਾਂ ਵੇਚ ਕੇ, ਸੋ ਆਪਣਾ ਨੁਕਸਾਨ ਕਰਕੇ ਇਹ ਬਾਹਰ ਗਏ ਨੇ। ਤੇ ਉੱਥੇ ਵੀ ਇਹ ਨਹੀਂ ਹੈਗਾ ਵੀ ਜਾਣ ਸਾਰ ਦੀ ਇਹਨਾਂ ਨੂੰ ਨਾਗਰਿਕਤਾ ਮਿਲ ਜੂਗੀ। ਉੱਥੇ ਵੀ ਇਹਨਾਂ ਨੂੰ 4 ਸਾਲ ਸੰਘਰਸ਼ ਕਰਨਾ ਪੈਂਦਾ, 4 ਸਾਲ ਆਪਦਾ ਕਰੈਕਟਰ ਸਹੀ ਰੱਖਣਾ ਪੈਂਦਾ। ਜਦੋਂ ਇੱਥੋਂ ਜਾਂਦੇ ਨੇ ਤਾਂ ਇੱਥੋਂ ਵੀ ਕਰੈਕਟਰ ਸਰਟੀਫਿਕੇਟ ਲੈ ਕੇ ਜਾਣਾ ਪੈਂਦਾ ਹੈ। ਅਸੀਂ ਮੰਨਦੇ ਹਾਂ ਵੀ ਉੱਥੇ ਵੀ ਹੁਣ ਆਵਾਜ਼ਾਂ ਉੱਠਣ ਲੱਗ ਗਈਆਂ, ਤੁਸੀਂ ਦੇਖਿਆ ਉੱਥੇ ਆਵਾਜ਼ਾਂ ਉੱਠਣ ਲੱਗੀਆਂ ਵੀ ਬਾਹਰ ਨੂੰ ਬਾਹਰ ਭਜਾਓ। ਅੱਛੀ ਗੱਲ ਆ, ਮੈਂ ਵੀ ਕਹਿੰਦਾ ਉੱਥੋਂ ਦੇ ਲੋਕਾਂ ਵਾਸਤੇ ਜਿਹੜਾ ਰੁਜ਼ਗਾਰ ਆ ਉਹ ਘਟ ਗਿਆ, ਕਿਉਂਕਿ ਸਾਡੇ ਲੋਕ ਜਾ ਕੇ ਉੱਥੇ ਘੱਟ ਰੇਟ ਤੇ ਦਿਹਾੜੀ ਕਰਦੇ ਆ।
ਜਿਹੜੇ ਸਾਡੇ ਪੁਰਾਣੇ ਬਜ਼ੁਰਗ ਗਏ ਨੇ, ਉਹ ਬਿਲਕੁਲ ਨਹੀਂ ਮਤਲਬ ਉੱਥੇ ਕੋਈ ਜਾਇਦਾਦ ਖਰੀਦਦੇ ਸੀ, ਉਹ ਇੱਥੇ ਆ ਕੇ ਪੈਸਾ ਭੇਜਦੇ ਸੀ, ਪੰਜਾਬ 'ਚ ਆਉਂਦਾ ਸੀ, ਪੰਜਾਬ ਖੁਸ਼ਹਾਲ ਹੁੰਦਾ ਸੀਗਾ। ਹੁਣ ਵੀ ਆਪਾਂ ਇਹੀ ਗੱਲ ਕਹੀਏ, ਸਾਰੇ ਦੇਸ਼ਾਂ ਨੂੰ ਇਹੀ ਕਹਿੰਦੇ ਵੀ ਕੰਮ ਕਰਨ ਆਓ, ਕੰਮ ਕਰਕੇ ਡਾਲਰ ਕਮਾ ਕੇ ਲਿਜਾਓ। ਇਹੀ ਆਪਾਂ ਪ੍ਰਵਾਸੀ ਮਜ਼ਦੂਰਾਂ ਨੂੰ ਕਹੀਏ ਵੀ ਇੱਥੇ ਆਓ, ਕੰਮ ਕਰੋ, ਕੰਮ ਪੈਸੇ ਕਮਾ ਕੇ ਆਪਦੀ ਸਟੇਟ ਦੇ ਵਿੱਚ ਲੈ ਜਾਓ।
ਲੈ ਕੇ ਜਾਓ।
ਠੀਕ ਹੈ ਨਾ ਗੱਲ? ਇਹੀ ਸਾਰੇ ਥਾਂ ਤੇ ਲਾਗੂ ਹੋਣਾ ਚਾਹੀਦਾ, ਇਕੱਲਾ ਇਹ ਨਹੀਂ ਹੈਗਾ ਇਕੱਲੇ ਪੰਜਾਬ 'ਚ ਲਾਗੂ ਹੋਏ। ਮੈਂ ਤਾਂ ਕਹਿੰਦਾ ਵੀ ਸਾਰੇ ਲਾਗੂ ਹੋਣਾ। ਹਾਂ, ਜੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਡੱਕਰਤਾ, ਮੈਂ ਦੁਬਾਰੇ ਕਹਿਣਾ, ਪੰਜਾਬ ਦੀ ਆਰਥਿਕਤਾ ਬਹੁਤ ਡਾਵਾਂਡੋਲ ਹੋ ਜੂਗੀ। ਨਾ ਇੱਥੇ ਫੈਕਟਰੀਆਂ ਚੱਲਣੀਆਂ ਨੇ, ਨਾ ਇੱਥੇ ਖੇਤੀ ਹੋਣੀ ਹੈ। ਤੂੰ ਮੇਰੇ ਤੇ ਹੀ ਢਾਲ ਲਓ, ਮੇਰੇ ਡੈਰੀ ਫਾਰਮ ਹੈ, ਉੱਥੇ ਬਾਹਰਲੇ ਬੰਦੇ ਕੰਮ ਕਰਦੇ ਨੇ, ਪੋਲਟਰੀ ਫਾਰਮ ਹੈ, ਉੱਥੇ ਬਾਹਰਲੇ ਬੰਦੇ, ਕੁਛ ਭੱਠਾ ਹੈ ਸਾਡਾ, ਉੱਥੇ ਸਾਰੇ ਬਾਹਰਲੇ ਮਜ਼ਦੂਰ ਕੰਮ ਕਰਦੇ। ਕੰਮ ਕਰਨ ਦਾ ਅਧਿਕਾਰ ਚਾਹੀਦਾ, ਇੱਥੇ ਜਾਇਦਾਦ ਖਰੀਦਣ ਦਾ ਅਧਿਕਾਰ ਨਹੀਂ ਚਾਹੀਦਾ।
ਇੱਕ ਗੱਲ ਇੱਥੇ ਤੁਸੀਂ ਹੋਰ ਵੀ ਆਉਂਦੀ ਹੋਊਗੀ ਤੁਹਾਨੂੰ ਵੀ ਜਿਹੜੀ ਸਰਕਾਰ ਹੈ, ਇਹਨਾਂ ਨੇ ਜਿਹੜੇ ਫ੍ਰੀ ਦਾ ਰਾਸ਼ਨ ਦੇਣਾ ਸ਼ੁਰੂ ਕਰ ਦਿੱਤਾ, ਇਹਦੇ ਨਾਲ ਵੀ ਐਂ ਨਹੀਂ ਲੱਗਦਾ ਵੀ ਜਿਹੜੇ ਪੰਜਾਬੀ ਲੋਕ ਨੇ, ਗਰੀਬ ਲੋਕ ਨੇ, ਉਹ ਦਿਹਾੜੀ ਤੋਂ ਮੁਨੱਕਰ ਹੋਣ ਲੱਗ ਗਏ ਤੇ ਉਸ ਰਾਸ਼ਨ ਤੇ ਡਿਪੈਂਡ ਹੋਣ ਲੱਗ ਗਏ?
ਸਰਕਾਰ ਨੇ ਫ੍ਰੀ ਕਰਕੇ ਦੇਸ਼ ਦਾ ਬੇੜਾ ਗਰਕ ਕਰਤਾ। ਚਾਹੇ ਸਾਨੂੰ ਕਿਸਾਨਾਂ ਨੂੰ ਮੋਟਰਾਂ ਦੇ ਬਿੱਲ ਫ੍ਰੀ ਕੀਤੇ ਨੇ।
ਬਿਲਕੁਲ।
ਮੈਂ ਕਹਿੰਦਾ ਫ੍ਰੀ ਨਹੀਂ ਦੇਣੇ ਚਾਹੀਦੇ। ਜਿੰਨਾ ਬਿਜਲੀ ਤੇ ਖਰਚਾ ਹੋਇਆ, ਮੰਨ ਲਓ ਸਰਕਾਰ ਨੂੰ ਉਹ 5 ਰੁਪਏ ਯੂਨਿਟ ਪੈਂਦੀ ਹੈ, ਤਾਂ 5 ਤਾਂ ਲੈ ਲਓ।
ਹਾਂ, ਬਿਲਕੁਲ।
ਮੁਨਾਫਾ ਨਾ ਲਓ ਵੀ 5 ਲਵਾਂਗੇ ਖੇਤੀ ਦੇ ਵਿੱਚੋਂ, ਅਸੀਂ ਵੱਧ ਮੁਨਾਫਾ ਨਹੀਂ ਲੈਂਦੇ। ਇਵੇਂ ਜੋ ਜਿੱਥੇ ਗਰੀਬਾਂ ਨੂੰ ਘਰਾਂ ਦੇ ਵਿੱਚ ਬਿਜਲੀ ਦੇਣੀ ਹੈ, ਉਹਦਾ ਮੁਨਾਫਾ ਨਾ ਲਓ, ਜਿੰਨਾ ਉਹਦੇ ਖਰਚ ਹੁੰਦਾ ਓਨਾ ਤਾਂ ਲਓ। ਅਨਾਜ ਦੇਣਾ ਹੈ, ਹੁਣ ਕਣਕ 2000 ਰੁਪਏ ਨੂੰ ਕੁਇੰਟਲ ਖਰੀਦ ਲਈ ਸਰਕਾਰ ਨੇ, ਉਹ 2000 ਰੁਪਏ ਤਾਂ ਲੈ ਲਓ। ਫਰੀ ਅਨਾਜ ਦੇ ਦਿਓ, ਫਰੀ ਬਿਜਲੀ ਦੇ ਦਿਓ, ਫਰੀ ਬੱਸਾਂ ਚੜ੍ਹਾ ਦਿਓ, ਦੇਸ਼ ਦਾ ਬਣੂਗਾ ਕੀ ਭਲਾ, ਮੈਨੂੰ ਇਹ ਤਾਂ ਦੱਸ ਦਿਓ। ਮੈਂ ਪਹਿਲੇ ਦਿਨੋਂ ਮੇਰਾ ਇਹ ਅਸੂਲ ਹੈ, ਪਹਿਲੇ ਦਿਨੋਂ ਮੈਂ ਕਹਿੰਦਾ ਪੜ੍ਹਾਈ ਫਰੀ ਚਾਹੀਦੀ ਹੈ, ਇਲਾਜ ਫਰੀ ਚਾਹੀਦਾ, ਬੁਢੇਪਾ ਪੈਨਸ਼ਨ ਚਾਹੀਦੀ ਹੈ, ਬੇਰੁਜ਼ਗਾਰ ਭੱਤਾ ਚਾਹੀਦਾ। ਦੂਜੇ ਪੈਸੇ ਫੇਰ ਮਿਲਣਗੇ ਜੇ ਮਿੱਤਰਾ ਕੰਮ ਕਰੇਗਾ ਤੇ ਨਹੀਂ ਡੰਡੀ ਲਾ।
ਇੱਕ ਆਪਾਂ ਜੀ ਇੱਕ ਉਦਾਹਰਨ ਦੇਖਦੇ ਹਾਂ, ਜਿਵੇਂ ਕੈਨੇਡਾ ਆ, ਕੈਨੇਡਾ ਲੋਕ ਬੜੀ ਭੱਜ ਕੇ ਜਾ ਰਹੇ ਨੇ। ਕੈਨੇਡਾ ਦੇ ਵਿੱਚ ਵੀ ਕੀ ਕਰਤਾ, ਜਿਹੜੇ ਉੱਥੋਂ ਦੇ ਖਾਸ ਨਾਗਰਿਕ ਨੇ ਜਿਹੜੇ ਉੱਥੋਂ ਦੀ ਉਹ ਸੀ, ਉਹਨਾਂ ਨੂੰ ਵੀ ਇਸ ਦਲਦਲ ਦੇ ਵਿੱਚ ਜਿਵੇਂ ਆਪਾਂ ਫਸਾਇਆ, ਉਹ ਫਸਾ ਦਿੱਤਾ ਹੈ। ਤੇ ਹੁਣ ਦੂਸਰੇ ਲੋਕ ਉੱਥੇ ਆ ਕੇ ਰਾਜ ਕਰ ਰਹੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਸੇ ਤਰ੍ਹਾਂ ਪੰਜਾਬ ਨਾਲ ਵੀ ਹੋਊਗਾ?
ਜਿਹੜਾ ਕੋਈ ਦੇਸ਼ ਦਾ ਮਾਲਕ ਹੁੰਦਾ ਵੀ ਸਮਝੋ ਅਸੀਂ ਪੰਜਾਬ ਦੇ ਮਾਲਕ ਹਾਂ, ਇਹ ਕੋਈ ਸਰਕਾਰ ਫੈਸਲਾ ਕਰੇ, ਵਿਦੇਸ਼ੀ ਫੈਸਲਾ ਕਰਨ ਵੀ ਤੁਹਾਨੂੰ ਫਰੀ ਦੇਵਾਂਗੇ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਸਮਝ ਲਓ ਵੀ ਸਾਡਾ ਭੱਠਾ ਬਹਿ ਗਿਆ, ਜੇ ਅਸੀਂ ਇਹਦਾ ਕੰਮ ਹੀ ਨਹੀਂ ਕਰਨਾ ਤੇ ਅਸੀਂ ਬਚਾਂਗੇ ਕਿਵੇਂ? ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ, ਪੜ੍ਹਾਈ ਫਰੀ, ਇਲਾਜ ਫਰੀ, ਬੁਢੇਪਾ ਪੈਨਸ਼ਨ, ਬੇਰੁਜ਼ਗਾਰ ਭੱਤਾ, ਐਦੂੰ ਬਾਅਦ ਕੁਛ ਨਹੀਂ ਦੇਣਾ ਚਾਹੀਦਾ। ਦੂਜਾ ਕੰਮ ਕਰੇਗਾ ਤਾਂ ਪੈਸੇ ਮਿਲਣਗੇ, ਨਹੀਂ ਮਿੱਤਰਾ ਮੌਜਾਂ ਮਾਰ।
ਜਿਹੜੇ ਪ੍ਰਵਾਸੀ ਨੇ ਜੀ, ਜਦੋਂ ਮੰਨ ਲਓ ਪੰਜਾਬ ਦੇ ਵਿੱਚ ਇੰਟਰ ਕਰਦੇ ਨੇ, ਉਹਨਾਂ ਨੇ ਮਾਨਸਾ ਜ਼ਿਲ੍ਹੇ 'ਚ ਆਉਣਾ, ਕਿਸੇ ਨੇ ਬਠਿੰਡੇ ਜ਼ਿਲ੍ਹੇ 'ਚ ਜਾਣਾ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਪ੍ਰਵਾਸੀ ਜਦੋਂ ਇੱਥੇ ਆਉਣ, ਜਿਹੜੇ ਜ਼ਿਲ੍ਹੇ ਵਿੱਚ ਜਾਣ ਜਾਂ ਜਿਹੜੇ ਸ਼ਹਿਰ ਦੇ ਵਿੱਚ ਜਾਣ, ਉੱਥੋਂ ਦੇ ਥਾਣੇ ਦੇ ਵਿੱਚ ਜਾ ਕੇ ਆਪਣਾ ਜਿਹੜਾ ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਜਿਹੜਾ ਉੱਥੋਂ ਦੀ ਉਹ ਲੈ ਕੇ, NOC ਲੈ ਕੇ ਆਇਆ, ਜਿਹਦੇ ਵਿੱਚ ਕੋਈ ਕ੍ਰਾਈਮ ਨਹੀਂ ਕੀਤਾ ਹੋਇਆ, ਉਹ ਜਮ੍ਹਾਂ ਕਰਾਉਣਾ ਚਾਹੀਦਾ ਤੁਹਾਨੂੰ?
ਬਿਲਕੁਲ, ਕੁਛ ਸਿਆਣੇ ਲੋਕ ਤਾਂ ਕਰਾਉਂਦੇ ਨੇ, ਜਿਹੜੇ ਪੁਰਾਣੇ ਪਹਿਲਾਂ ਹਦਾਇਤਾਂ ਥਾਣਿਆਂ ਕੰਨੀਓਂ ਸਰਕਾਰ ਵੱਲੋਂ ਵੀ ਜਿਹੜਾ ਸਿਆਣੇ ਬੰਦੇ ਉਹ ਤਾਂ ਕਰਾਉਂਦੇ ਨੇ, ਜਿਹੜੇ ਮਤਲਬ ਨਹੀਂ ਸਮਝ ਰੱਖਦੇ ਕਰਾਉਂਦੇ, ਫਿਰ ਕਦੇ ਨਾ ਕਦੇ ਉਹ ਨੁਕਸਾਨ ਕਰਕੇ ਚਲੇ ਜਾਂਦੇ ਨੇ, ਮੁੜ ਕੇ ਇੱਥੇ ਆਉਂਦੇ ਨੇ, ਫਿਰ ਮੁੜ ਕੇ ਇੱਥੇ ਆਉਂਦੇ। ਆਧਾਰ ਕਾਰਡ ਤੇ ਵੋਟ ਵੀ ਉੱਧਰਲਾ ਹੋਵੇ, ਇੱਧਰਲਾ ਨਾ ਹੋਵੇ।
ਉੱਧਰਲਾ ਹੋਵੇ।
ਉੱਧਰਲਾ ਹੋਵੇ, ਉਹ ਕਰਾਉਣਾ ਚਾਹੀਦਾ, ਇੱਧਰਲਾ ਨਹੀਂ ਕਰਾਉਣਾ ਚਾਹੀਦਾ ਵੀ ਮਿੱਤਰਾ ਉੱਧਰੋਂ ਲਿਆ ਆਪਦਾ ਆਧਾਰ ਕਾਰਡ ਬਣਾ ਕੇ ਤੇ ਵੋਟ ਕਾਰਡ ਬਣਾ ਕੇ ਉਹ ਕਰਾਵਾਂਗੇ, ਇੱਧਰਲਾ ਨਹੀਂ ਕਰਾ, ਇੱਧਰਲਾ ਬਣਨੇ ਨਹੀਂ ਚਾਹੀਦਾ।
ਇਹ ਇਸ ਤਰ੍ਹਾਂ ਹੀ ਲੱਗਦਾ ਜਿਹੜਾ ਇੰਡਸਟਰੀ ਏਰੀਆ ਇਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦੇ ਰਿਹਾ ਵੀ ਉਹ ਨਹੀਂ ਕਰਾ ਰਿਹਾ, ਕਿਉਂਕਿ ਇਹਨਾਂ ਨੂੰ ਦਿਹਾੜੀ ਘੱਟ ਦੇ ਰਹੇ ਨੇ, ਜਿਹੜੀ ਦਿਹਾੜੀ ਮੂਲ ਤੌਰ ਤੇ ਸਰਕਾਰ ਵੱਲੋਂ ਉਹ ਤੋਂ ਘੱਟ ਦੇ ਰਹੇ ਨੇ। ਉਹ ਇਸ ਕਰਕੇ ਨਹੀਂ ਲੱਗਦਾ ਤੁਹਾਨੂੰ ਵੀ ਉਹ ਜਾਣਬੁੱਝ ਕੇ ਇਹਨਾਂ ਦਾ ਸੀਸੀ ਨਹੀਂ ਲੈਂਦੇ, ਥਾਣੇ 'ਚ ਲੈਂਦੇ ਹੁੰਦੇ, ਤਾਂ ਕਿ ਇਹਨਾਂ ਨੂੰ ਘੱਟ ਦਿਹਾੜੀ ਤੇ ਰੱਖਿਆ ਜਾ ਸਕੇ?
ਨਹੀਂ, ਮੇਰਾ ਖਿਆਲ ਇਹੋ ਜਿਹੀ ਗੱਲ ਨਹੀਂ ਕੋਈ ਹੈਗੀ। ਬਹੁਤਾ ਦਿਹਾੜੀ ਦਾ ਨਹੀਂ ਫਰਕ ਹੈਗਾ। ਹੁਣ ਸਾਡੇ ਭੱਠੇ 'ਤੇ ਪੰਜਾਬੀ ਵੀ ਮਤਲਬ ਇੱਟਾਂ ਪੱਥਦੇ ਨੇ ਅਤੇ ਪ੍ਰਵਾਸੀ ਵੀ ਪੱਥਦੇ ਨੇ, ਇੱਕੋ ਜਿਹੇ ਮਿਲਦੇ ਪੈਸੇ, ਕੋਈ ਫਰਕ ਨਹੀਂ। ਜੇ ਜਿਹੜਾ ਰੇਟ ਉਹੀ ਰੇਟ ਉਹਨਾਂ ਨੂੰ ਮਿਲਣਾ, ਉਹੀ ਰੇਟ ਉਹਨਾਂ ਨੂੰ ਮਿਲਣਾ।
ਉਹ ਤਾਂ ਤੁਹਾਡੇ ਕੋਲ ਠੇਕੇ ਦੇ ਨੇ ਨਾ, ਤੁਹਾਡੇ ਕੋਲ ਠੇਕਾ ਹੈ।
ਨਹੀਂ।
ਉਹਨਾਂ ਨੂੰ ਤੁਸੀਂ ਠੇਕੇ
ਨਹੀਂ, ਠੇਕੇ ਨਹੀਂ ਉਹਦਾ, ਨਾ ਨਾ ਨਾ, ਜਾਣੀ ਐਂ ਹੁੰਦੀ ਵੀ 1000 ਦੇ ਕਿੰਨੇ ਪੈਸੇ।
ਹਾਂ ਹਾਂ, ਠੇਕਾ ਹੀ
ਹਾਂ, 1000 ਦੇ ਇੱਕੋ ਜਿਹੇ ਮਿਲਦਾ ਉਹ, ਮਤਲਬ ਐ ਨਹੀਂ ਫਰਕ ਵੱਧ ਘੱਟ ਨਹੀਂ ਹੁੰਦਾ ਵੀ ਪੰਜਾਬੀ ਨੂੰ ਵੱਧ ਦੇ ਦਈਏ, ਉਹਨਾਂ ਨੂੰ ਘੱਟ ਦੇ, ਉਹ ਇੱਕੋ ਜਿਹੇ, ਉਹ ਸਾਰੇ ਜਿੰਨੇ ਫੈਕਟਰੀ ਨਾਲ। ਖੈਰ ਠੀਕ ਹੈ, ਦੂਜਿਆਂ ਨਾਲੋਂ ਪੰਜਾਬੀਆਂ ਨਾਲੋਂ ਦਿਹਾੜੀ ਇਹਨਾਂ ਦੀ ਘੱਟ ਹੈ, ਇਹ ਘੱਟ ਤੇ ਕੰਮ ਕਰਨ ਲਾਉਂਦੇ ਨੇ। ਜੇ ਆਪਾਂ ਗੱਲ ਕਰ ਲਈਏ, ਚਲੋ ਉਹ ਤਾਂ ਅਗਲੇ ਦੀ ਮਰਜ਼ੀ ਹੈ, ਮੌਲਿਕ ਅਧਿਕਾਰ ਨੇ, ਘੱਟ ਤੇ ਕਰੇ ਵੱਧ ਤੇ ਕਰੇ, ਉਹ ਤਾਂ ਉਹਦਾ ਹੱਕ ਬਣਦਾ। ਮੈਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦਾ, ਇੱਥੇ ਕੰਮ ਕਰਨ ਨੂੰ ਇਜਾਜ਼ਤ ਹੋਵੇ ਤੇ ਇਹ ਨਾਰਾ ਸਾਨੂੰ ਨਹੀਂ ਦੇਣਾ ਚਾਹੁੰਦਾ ਭਈਏ ਭਜਾਓ ਪੰਜਾਬ ਬਚਾਓ, ਸਾਨੂੰ ਨਾਰਾ ਦੇਣਾ ਚਾਹੀਦਾ ਅਡਾਨੀ ਅੰਬਾਨੀ ਭਜਾਓ, ਮੋਦੀ ਭਜਾਓ, ਪੰਜਾਬ ਬਚਾਓ।
ਹੁਣ ਤੁਸੀਂ ਮੌਲਿਕ ਅਧਿਕਾਰ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਥੇ ਫੇਰ ਲੈ ਕੇ ਜਾਂਦਾ ਕਿ ਮੌਲਿਕ ਅਧਿਕਾਰ ਇਹ ਕਹਿੰਦੇ ਨੇ ਵੀ ਦੂਜੇ ਦਾ ਹੱਕ ਖੋਹ ਲਓ। ਜੇ ਸਰਕਾਰੀ ਜਿਹੜੀ ਸਰਕਾਰ ਵੱਲੋਂ ਦਿੱਤਾ ਗਿਆ ਵੀ ਇੰਨੀ ਦਿਹਾੜੀ ਹੋਣੀ ਚਾਹੀਦੀ, ਜੇ ਉਦੋਂ ਘੱਟ ਲੈਂਦੇ ਨੇ, ਕੀ ਉਹ ਸਾਡੇ ਪੰਜਾਬੀਆਂ ਨੂੰ ਖਰਾਬ ਨਹੀਂ ਕਰਦੇ ਫਿਰ?
ਨਹੀਂ ਨਹੀਂ, ਮੈਂ ਕਹਿੰਦਾ ਜੇ ਇਹ ਨਹੀਂ, ਮੇਰੀ ਗੱਲ, ਜੇ ਪ੍ਰਵਾਸੀ ਨਾ ਹੋਣ ਇੱਥੇ ਝੋਨਾ ਲੱਗ ਹੀ ਨਹੀਂ ਸਕਦਾ।
ਇਹਦਾ ਮਤਲਬ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਆਉਣ।
ਤੇ ਝੋਨਾ ਮੰਡੀਆਂ ਚੋਂ ਚੱਕਿਆ ਨਹੀਂ ਜਾ ਸਕਦਾ।
ਮੈਂ ਕਹਿੰਦਾ ਆਉਣ।
ਹਾਂ, ਹਾਂ।
ਮੈਂ ਕਹਿੰਦਾ, ਮੈਂ ਇਹ ਨਹੀਂ ਗੱਲ ਕਹਿੰਦਾ ਨਹੀਂ ਆਉਣ, ਪਰੰਤੂ ਮੈਂ ਤੁਹਾਨੂੰ ਕਹਿੰਦਾ ਵੀ ਜਿਵੇਂ ਕਹਿੰਦੇ ਆਪਾਂ ਘੱਟ ਦਿਹਾੜੀ ਤੇ ਵਗ ਜਾਂਦੇ ਨੇ ਉਹ, ਕੀ ਉਹ ਘੱਟ ਦਿਹਾੜੀ ਤੇ ਜਾ ਕੇ ਪੰਜਾਬੀ ਜਿਹੜੇ ਨੇ, ਜਿਨ੍ਹਾਂ ਦਾ ਸੱਭਿਆਚਾਰ ਆ, ਜਿਨ੍ਹਾਂ ਦਾ ਰਹਿਣ ਸਹਿਣ ਆ, ਜਿਨ੍ਹਾਂ ਦਾ ਖਾਣ ਪੀਣ ਆ, ਉਹਨਾਂ ਨਾਲੋਂ ਵਧੀਆ ਤੇ ਕੁਝ ਅੱਛਾ ਹੈ ਤੇ ਮਹਿੰਗਾ ਆ, ਉਹਨਾਂ ਨੂੰ ਧੱਕਾ ਨਹੀਂ ਹੁੰਦਾ ਫਿਰ?
ਨਹੀਂ, ਕੋਈ ਧੱਕਾ ਨਹੀਂ, ਉਹ ਆਪਣੀ ਮਰਜ਼ੀ ਹੈ ਵੀ ਮੈਂ ਘੱਟ। ਹੁਣ ਕਿਸਾਨ ਦੀ ਇੱਕ ਰੇਟ ਬੰਨ੍ਹਤਾ ਸਰਕਾਰ ਨੇ ਵੀ ਮਤਲਬ ਜੀ ਕਣਕ ਦਾ ਇੰਨਾ ਰੇਟ ਹੈ, ਝੋਨੇ ਦਾ, ਕਿਸਾਨ ਕਹੇ ਮੈਂ ਤਾਂ ਮੁਫਤ ਦੇਊਂ, ਉਹਨੂੰ ਕੌਣ ਹਟਾ ਦੂਗਾ? ਮਰਜ਼ੀ ਮਰਜ਼ੀ ਉਹਦੀ ਵੀ ਮੈਂ ਤਾਂ ਵੈਸੇ ਲੈਂਦਾ ਨਹੀਂਗਾ, ਮੈਂ ਤਾਂ ਕਣਕ ਕਿਸੇ ਧਰਮ ਸਥਾਨ ਤੇ ਦੇ ਕੇ ਆਊਂਗਾ, ਤਾਂ ਇਹ ਥੋੜ੍ਹੇ ਕੋਈ ਤੂੰ ਦੇ ਨਹੀਂ ਸਕਦਾ। ਇਹ ਤਾਂ ਅਗਲੇ ਦੀ ਮਰਜ਼ੀ ਹੈ ਮੈਂ ਕਿੰਨੇ 'ਚ ਕੰਮ ਕਰਨਾ ਹੈ, ਘੱਟ 'ਚ ਕਰਨਾ, ਵੱਧ 'ਚ ਕਰਨਾ, ਕਿੰਨਾ ਲੈਣਾ, ਕੀ ਕਰਨਾ, ਉਹ ਹੈ। ਰੌਲਾ ਸਾਨੂੰ ਕਿੱਥੇ ਪਾਉਣਾ ਚਾਹੀਦਾ? ਜਿਹੜੀ 8 ਘੰਟੇ ਤੇ ਉਹ ਦਿਹਾੜੀ 12 ਘੰਟੇ ਹੋਊਗੀ, ਸਾਨੂੰ ਰੌਲਾ ਉਹਤੇ ਪਾਉਣਾ ਚਾਹੀਦਾ। ਮਾਤਰ ਸਾਡੇ ਵੱਡ ਵਡੇਰਿਆਂ ਨੇ 18 ਘੰਟੇ ਦਿਹਾੜੀ ਸੀ, ਜਿਹੜੀ ਨੂੰ 8 ਘੰਟੇ ਕਰਾਇਆ ਸੀ। ਤਾਂ ਹਾਂ, ਸੰਘਰਸ਼ ਕਰਕੇ ਜਿੱਦੇ ਮੋਦੀ ਆਇਆ, ਮੋਦੀ ਨੇ ਦੁਬਾਰਾ ਇਹ 12 ਘੰਟੇ ਕਰਤੀ, ਇਹ ਆਉਣ ਵਾਲੇ 18 ਘੰਟੇ ਵੀ ਕਰਤੇ ਨੇ। ਅਸੀਂ ਤਾਂ ਕਹਿੰਦੇ ਦਿਹਾੜੀ 6 ਘੰਟੇ ਕਰੋ, ਜੇ 6 ਘੰਟੇ ਤੋਂ ਵੱਧ ਕੰਮ ਕਰਨਾ ਨਹੀਂ ਚਾਹੀਦਾ ਬੰਦੇ ਨੂੰ, ਸਮਝ ਲੈ ਜੇ ਗੱਲ ਕਰਨਾ ਹੈ। ਵੀ ਮੇਰਾ ਕਹਿਣ ਦਾ ਮਤਲਬ ਉਹ ਆਪਦਾ ਅਧਿਕਾਰ ਹੈ, ਘੱਟ 'ਚ ਕਰਨਾ ਵੱਧ 'ਚ ਕਰਨਾ ਉਹਨਾਂ ਦੀ ਮਰਜ਼ੀ ਹੈ, ਪਰ 12 ਘੰਟੇ ਦਿਹਾੜੀ ਨਹੀਂ ਹੋਣੀ ਚਾਹੀਦੀ। ਦਿਹਾੜੀ ਜੇ ਪਹਿਲਾਂ 8 ਘੰਟੇ, 8 ਘੰਟੇ ਤੇ ਕਰਨ, ਨਹੀਂ 6 ਘੰਟੇ ਨੂੰ ਲਿਆਉਣ, ਫਿਰ ਮਜ਼ਦੂਰਾਂ ਦਾ ਫਾਇਦਾ ਹੋਊ।
ਫਿਰ ਪ੍ਰਧਾਨ ਜੀ, ਜੇ ਗੱਲ ਦੱਸੋ, ਫਿਰ ਸਰਕਾਰ ਨੂੰ ਦਿਹਾੜੀ ਦੀ ਅਨਾਉਂਸ ਕਰਨ ਦੀ ਕੀ ਲੋੜ ਹੈ? ਜੇ ਤੁਸੀਂ ਕਹਿੰਦੇ ਆਪਣੀ ਮਰਜ਼ੀ ਨਾਲ ਹੀ ਕਰਨਾ ਹੈ, ਫਿਰ ਇਹ ਫਾਈਟਰ ਹੋ ਗਿਆ ਨਾ, ਫਾਈਟ ਹੋ ਗਿਆ। ਫਾਈਟ ਕੀ ਹੋ ਗਿਆ ਵੀ ਉਹ ਘੱਟ ਦਿਹਾੜੀ ਤੇ ਆ ਗਏ, ਪੰਜਾਬੀ ਨੂੰ ਉਸ ਦਿਹਾੜੀ ਨਾਲ ਨਹੀਂ ਸਰਦਾ, ਤਾਂ ਫਿਰ ਉਹ ਵਾਕਈ ਜਿਹੜੇ ਕੋਈ ਇੰਡਸਟਰੀ ਆ, ਚਾਹੇ ਕਿਸਾਨ ਆ, ਚਾਹੇ ਕੋਈ ਕੋਈ ਫੈਕਟਰੀਆਂ ਕੁਝ ਵੀ ਹੈ, ਉਹ ਫਿਰ ਘੱਟ ਦਿਹਾੜੀ ਨੂੰ ਪ੍ਰੈਫਰੈਂਸ ਹੀ ਦੇਣਗੇ ਨਾ ਫਿਰ।
ਮੇਰੀ ਗੱਲ ਸੁਣੋ, ਜਦੋਂ ਜਿਵੇਂ ਉਹਨਾਂ ਦੇ ਪੂਰੇ ਪੈਸੇ ਲੈਣੇ ਹੋਣ, ਦੁਬਾਰੇ ਦਾਅਵਾ ਕਰਕੇ ਉਹ ਪੂਰੇ ਪੈਸੇ ਲੈ ਸਕਦੇ ਨੇ। ਇੱਕ ਪ੍ਰਵਾਸੀ ਆ ਕੇ ਇੱਥੇ ਆਪਣੀ ਦਿਹਾੜੀ ਮੰਨ ਲਓ ਵੀ 700 ਦਿਹਾੜੀ ਜਾਂਦੇ, ਉਹ 500 ਤੇ ਕੰਮ ਕਰਦਾ। ਜੇ ਉਹ ਲੋੜ ਪੈ ਜੇ ਤਾਂ ਉਹ ਦੁਬਾਰੇ ਦਾਅਵਾ ਕਰਕੇ ਪੂਰੇ ਪੈਸੇ ਲੈ ਸਕਦਾ, ਇੰਨੇ ਅਧਿਕਾਰ ਹੈ। ਇਸੇ ਕਰਕੇ ਸਰਕਾਰ ਨੇ ਰੱਖਿਆ ਹੁੰਦਾ ਵੀ ਆਹ ਦਿਹਾੜੀ ਬੰਨੀ ਹੈ, ਇੰਨਾ ਹੱਕ ਆਪਦਾ ਲੈ ਸਕਦਾ ਜੇ ਉਹਦੀ ਲੋੜ ਹੈ ਉਹਨੂੰ ਵੀ ਮੈਂ ਲੈਣਾ, ਪਰ ਉਹਨੂੰ ਆਪਦਾ ਮੌਲਿਕ ਅਧਿਕਾਰ ਹੈ, ਘੱਟ ਤੇ ਕਰੇ ਵੱਧ ਤੇ ਕਰੇ।
ਨਹੀਂ ਪ੍ਰਧਾਨ ਜੀ, ਮੈਂ ਤੁਹਾਡੇ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ, ਕਿਉਂਕਿ ਜੇ ਉਹ ਆ ਕੇ ਦਿਹਾੜੀ ਘੱਟ ਲੈ ਕੇ ਇੱਥੇ ਬੈਠ ਜਾਂਦਾ ਤਾਂ ਪੰਜਾਬੀ ਕਿਵੇਂ ਘੱਟ ਤੇ ਕਰੂਗਾ? ਜੇ ਕਰੂਗਾ ਤਾਂ ਉਹਦੇ ਜਿਹੜੀਆਂ ਘਰ ਦੀਆਂ ਪੂਰਤੀਆਂ ਨੇ ਉਹ ਕਿਵੇਂ ਪੂਰੀਆਂ ਹੋਣਗੀਆਂ?
ਪੰਜਾਬੀ ਦਾ ਤੂੰ ਹੁਣ ਵਗ ਜਾ, ਪਿੰਡ 'ਚ ਵਗ ਜਾ ਵੀ ਮੈਨੂੰ ਪੰਜ ਬੰਦਿਆਂ ਦੀ ਲੋੜ ਆ, ਮੈਂ ਗਰੰਟੀ ਕਰਦਾ ਜੀ ਦਿਹਾੜੀ ਦੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਸੇ ਸਾਡੇ ਮਜ਼ਦੂਰ ਬੜੇ 'ਚ ਵਗ ਜੀ, ਜੇ ਕਹੋ ਵੀ ਸਾਨੂੰ ਪੰਜ ਬੰਦੇ, ਪਹਿਲਾਂ ਕੰਮ ਦੱਸੋ ਕੀ ਹੈ। ਜੇ ਕਹਿੰਦਾ ਕਿ ਜੀ ਇਹ ਰੇਹ ਪਾਉਣੇ ਨਾ ਨਹੀਂ ਮਿਲਣੀ, ਅਸੀਂ ਨਹੀਂ ਜਾਂਦੇ।
ਬਿਲਕੁਲ, ਹਾਂ ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ।
ਠੀਕ ਹੈ ਨਾ ਗੱਲ? ਐ ਪੰਜਾਬੀ ਤਾਂ ਪਤਾ ਨਹੀਂ ਪੁਰਾਣੇ ਬੰਦੇ ਸਾਡੇ ਨਾਲ ਸਾਂਝੇ ਵੀ ਰਹੇ, ਸਾਡੇ ਅਸੀਂ ਨਾਲ ਕੰਮ ਕੀਤਾ, ਇਕੱਠਿਆਂ ਨੇ ਬਹਿ ਕੇ ਪਾਣੀ ਪੀਤਾ, ਰੋਟੀ ਖਾਧੀ, ਕੋਈ ਦਿੱਕਤ ਨਹੀਂ ਸੀ।
ਹਾਂ
ਹੁਣ ਵਾਲੇ ਤਾਂ ਨੌਜਵਾਨ ਚਾਹੇ ਉਹ ਸਾਡੇ ਨੇ ਕਿਸਾਨਾਂ ਦੇ ਨੇ, ਚਾਹੇ ਮਜ਼ਦੂਰਾਂ ਦੇ, ਉਹ ਤਾਂ ਕੰਮ ਕਰਕੇ ਰਾਜੀ ਨਹੀਂ ਹੈਗੇ, ਜਾਂਦੇ ਹੀ ਨਹੀਂ ਹੈਗੇ।
ਬਿਲਕੁਲ, ਹਾਂ ਹਾਂ, ਰਾਜੀ ਨਹੀਂ, ਬਿਲਕੁਲ।
ਉਹ ਮਤਲਬ ਮੇਰਾ ਕਹਿਣ ਦਾ ਮਤਲਬ ਜੇ ਇਹ ਨਾ ਬਾਹਰੋਂ ਆਉਣ, ਸਾਡਾ ਪ੍ਰਵਾਸੀ ਸਾਡਾ ਕੰਮ ਕਰਨ, ਸਾਰਾ ਕੰਮ ਸਾਡਾ ਠੱਪ ਹੋ ਜਾਊਗਾ।
ਮੈਂ ਪਹਿਲਾਂ ਵੀ ਇਹੀ ਕਿਹਾ ਤੁਹਾਨੂੰ।
ਸਾਨੂੰ ਜਿਹੜਾ ਮੈਂ ਬਾਰ-ਬਾਰ ਕਹਿਣਾ ਉਹ ਨਾਅਰਾ ਦੇਣਾ ਚਾਹੀਦਾ, ਅਡਾਨੀ ਭਜਾਓ, ਮੋਦੀ ਭਜਾਓ, ਪੰਜਾਬ ਬਚਾਓ। ਭਈਏ ਭਜਾਓ ਨਾ, ਕਹੋ ਵੀ ਅਸੀਂ ਪੰਜਾਬ ਬਚਾਉਣਾ।
ਬਿਲਕੁਲ ਬਿਲਕੁਲ। ਫਿਰ ਇੱਕ ਨਾਅਰਾ ਹੋਰ ਵੀ ਨਾਲ ਜੋੜ ਦੋ ਨਾ ਵੀ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਆਪਦੀ ਧਰਤੀ ਨਾਲ ਲਗਾਵ ਪੈਦਾ ਕਰਨ ਵਾਸਤੇ ਖੇਤਾਂ ਵਿੱਚ ਜ਼ਰੂਰ ਲੈ ਕੇ ਜਾਓ।
ਸਾਡੇ ਬੱਚੇ ਸਾਡੀ ਧਰਤੀ ਨਾਲ ਕਦੋਂ ਜੁੜੇ ਨੇ? ਕਿੱਲਾ ਵੇਚ ਕੇ ਫੌਰਨ ਜਾਂਦੇ ਨੇ, 1.5 ਕਿੱਲਾ ਵੇਚ ਕੇ ਫੌਰਨ ਜਾਂਦੇ। ਇੱਥੇ ਮੇਰੇ ਕੋਲ ਬਥੇਰੇ ਕੇਸ ਹੁੰਦੇ, ਮੈਂ 40 ਲੱਖ ਦਿੱਤਾ ਜੀ, ਮੇਰਾ ਮੁੰਡਾ ਜੀ ਬਾਹਰ ਗਿਆ ਜੀ। ਅਸੀਂ ਤਾਂ ਵੇਚ ਵੇਚ ਕੇ ਜ਼ਮੀਨ ਭੱਜੀ ਜਾਂਦੇ ਹੈਗੇ ਇੱਥੋਂ।
ਹਾਂ ਬਿਲਕੁਲ,
ਮਤਲਬ ਜੇ ਗੱਲ ਕਰੀਏ ਅਸੀਂ ਇੱਥੇ ਕੰਮ ਕਰ, ਹੁਣ ਇੱਕ ਬੰਦਾ 40 ਲੱਖ ਲਾ ਕੇ ਬਾਹਰ ਜਾਂਦਾ, ਰੁਪਈਆ ਸੈਂਕੜਾ ਵਿਆਜ ਤਾਂ ਜਿੱਥੋਂ ਮਰਜ਼ੀ ਲੈ ਲਓ ਮਿਲ ਜਾਏਗਾ, 40,000 ਮਹੀਨੇ ਦਾ ਹੋ ਗਿਆ, ਹੋਰ ਕਾਰੋਬਾਰ ਚਲਾ ਲਓ 40 ਲੱਖ ਦੇ ਵਿੱਚ। ਸਾਡੇ ਵਾਲੇ ਤਾਂ ਆਪ ਜਿਵੇਂ ਉਹ ਯੂਪੀ ਤੋਂ ਭੱਜ ਕੇ ਉਹਨਾਂ ਆਈ ਜਾਂਦੇ ਨੇ, ਸਾਡੇ ਵਾਲੇ ਭੱਜ ਕੇ ਉੱਧਰ ਜਾਈ ਜਾਂਦੇ ਨੇਗੇ। ਇਹ ਵੱਡਾ ਨੁਕਸਾਨ ਸਾਡਾ ਹੋਇਆ, ਜੇ ਇੱਥੋਂ ਜ਼ਮੀਨ ਵੇਚ ਕੇ ਸਾਰਾ ਪੈਸਾ ਉਹ ਬਾਹਰ ਗਿਆ ਹੈਗਾ ਤਾਂ ਸਾਡਾ ਪੰਜਾਬ ਦਾ ਨੁਕਸਾਨ ਹੋਇਆ, ਇਹੀ ਗੱਲ ਹੈ।
ਇਹਦੇ ਵਿੱਚ ਵੀ ਕਾਰਨ ਕਿਸਾਨ ਦੇ ਪਿਤਾ ਜੀ ਪਰਿਵਾਰ ਹੈ, ਕਿਉਂਕਿ ਕਿਸਾਨ ਨੇ ਆਪਣੇ ਬੱਚੇ ਨੂੰ ਜ਼ਮੀਨ ਨਾਲ ਜੋੜਿਆ ਹੀ ਨਹੀਂ। ਉਹਨੇ ਕਿਹਾ ਨਹੀਂ ਪੁੱਤ ਚਾਹੇ ਤੂੰ ਪੜ੍ਹਦਾ ਹੈ ਪਰ 2 ਘੰਟੇ ਆ ਕੇ ਖੇਤ ਵਿੱਚ ਕੰਮ ਕਰ। ਜਦੋਂ ਅਸੀਂ ਜੇ ਸਾਡੀ ਮਾਂ ਬਾਪ ਨਾਲ ਸਾਡਾ ਲਗਾਓ ਇਸ ਕਰਕੇ ਹੈ ਕਿ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਜਦੋਂ ਅਸੀਂ ਧਰਤੀ ਨਾਲ ਜੁੜੇ ਹੀ ਨਹੀਂ, ਸਾਡਾ ਲਗਾਵ ਕਿਵੇਂ ਹੋਊਗਾ?
ਮੇਰੇ ਦੋ ਪੋਤੇ ਨੇ, ਦੋ ਪੋਤੀਆਂ, ਆ ਗਈ ਸਮਝ ਗੱਲ?
ਜੀ ਜੀ,
ਕਿਸੇ ਨੇ ਬਾਹਰ ਨਹੀਂ ਕਿਹਾ ਮੈਂ ਅਸੀਂ ਬਾਹਰ ਜਾਣਾ। ਜਿਹੜੇ ਜਿਹੜੇ ਦੇ ਕੰਮ ਤੇ ਮੈਂ ਡਿਊਟੀ ਲਾਤੀ ਵੀ ਤਾਂ ਇਹ ਕੰਮ ਕਰਨਾ, ਉਹੀ ਕੰਮ ਕਰਦਾ।
ਹਾਂ, ਬਹੁਤ ਚੰਗੀ ਗੱਲ।
ਵੱਡੇ ਪੋਤੇ ਨੂੰ ਵੀ ਤਾਂ ਇੱਥੇ ਰਹਿਣਾ, ਅਸੀਂ ਉੱਥੇ ਕਰੂੰਗਾ। ਆਪਣਾ ਸੁੱਖੀ ਮੇਰੇ ਨਾਲ ਹੁੰਦਾ ਦਿੱਲੀ ਤੋਂ, ਦੇਖੋ ਛੋਟਾ ਪੋਤਾ, ਹੁਣ ਉਹਨੂੰ 2 ਸਾਲ ਹੋ ਗਏ, ਮੈਂ ਕਿਹਾ ਵੀ ਤੈਨੂੰ ਖੇਤੀ ਤੇ ਲਾਉਣਾ, ਕਹਿੰਦਾ ਲਾ ਦਿਓ ਜੀ।
ਹੂੰ ਹੂੰ ਹਾਂ ਬਿਲਕੁਲ,
ਹੁਣ ਖੇਤੀ ਤੇ ਲੱਗਿਆ ਹੋਇਆ, ਘੱਟੋ ਘੱਟ 45 ਕਿੱਲਿਆਂ ਦੀ ਖੇਤੀ ਹੈ ਸਾਡੀ, ਸਾਂਝੀ ਹੈ ਦੋ ਘਰਾਂ ਦੀ, ਤੇ ਉਹ ਕੰਮ ਕਰਾ ਰਿਹਾ ਖੇਤ ਦੇ ਵਿੱਚ।
ਵੈਰੀ ਗੁੱਡ। ਹੂੰ
ਇਹ ਤੇਰੀ ਗੱਲ ਮੈਂ ਸਹਿਮਤ ਹਾਂ ਵੀ ਸਾਨੂੰ ਜਵਾਕਾਂ ਨੂੰ ਖੇਤ ਦੇ ਨਾਲ ਜੋੜਨਾ ਚਾਹੀਦਾ, ਕੰਮ ਤੇ ਲਾਉਣਾ ਚਾਹੀਦਾ, ਗੇੜਾ ਮਾਰ ਕੇ ਉਹ ਤੜਕੇ ਜਾਣਾ ਚਾਹੀਦਾ, ਇਹ ਵਧੀਆ ਗੱਲ ਹੈ।
ਹਾਂ, ਤਾਂ ਪ੍ਰਧਾਨ ਜੀ, ਧੰਨਵਾਦ ਤੁਹਾਡਾ, ਆਪਾਂ ਇਸ ਵਿਸ਼ੇ ਤੇ ਗੱਲ ਕੀਤੀ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਲੋਕਾਂ ਨੂੰ ਮੈਸੇਜ ਦੇਣ ਵਾਸਤੇ, ਕਿਉਂਕਿ ਤੁਸੀਂ, ਮੈਂ ਅੱਜ ਤੁਹਾਨੂੰ ਪ੍ਰਧਾਨ ਦੇ ਤੌਰ ਤੇ ਨਹੀਂ, ਅੱਜ ਤੁਹਾਨੂੰ ਮੈਂ ਇੱਕ ਆਪਣੇ ਪਿਤਾ ਸਮਾਨ ਅਤੇ ਜਿਨ੍ਹਾਂ ਨੇ ਤੁਸੀਂ ਖੇਤੀ ਊਠਾਂ ਨਾਲ ਕੀਤੀ ਹੋਈ ਹੈ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਡਲੇ ਚੁਭੋਏ ਹੋਏ ਨੇ, ਮੈਂ ਉਸ ਦੇ ਵਿਸ਼ੇ ਤੇ ਤੁਹਾਡੇ ਨਾਲ ਲੈ ਆਇਆ ਸੀ। ਅੱਜ ਤੁਹਾਡੇ ਤੋਂ ਬਹੁਤ ਸੋਹਣੇ ਵਿਚਾਰ ਮੈਨੂੰ ਵੀ ਲੱਗੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੋਸਤੋ, ਆਓ ਆਪਾਂ ਇਹਨਾਂ ਵਿਚਾਰਾਂ ਦੀ ਗੱਲ ਕਰੀਏ। ਜੇ ਤੁਹਾਨੂੰ ਕੋਈ ਲੱਗਦਾ ਹੈ ਵੀ ਸਾਡੇ ਵਿੱਚ ਜਾਂ ਮੇਰੇ ਸਵਾਲ ਕਰਨ ਦੇ ਵਿੱਚ ਜਾਂ ਇਹਨਾਂ ਦੇ ਜਵਾਬ ਦੇਣ ਦੇ ਵਿੱਚ ਕੋਈ ਕਮੀ ਹੈ, ਕੋਈ ਹੋਰ ਸਵਾਲ ਹੈ, ਤਾਂ ਸਾਨੂੰ ਜ਼ਰੂਰ ਦੱਸਿਓ, ਅਸੀਂ ਜ਼ਰੂਰ ਦੁਬਾਰਾ ਫਿਰ ਕਰਾਂਗੇ। ਤਾਂ ਮੈਂ ਵੀ ਇਹੀ ਕਹਾਂਗਾ ਵੀ ਸਾਨੂੰ ਇਹ ਨਾਅਰਾ ਨਹੀਂ ਰੱਖਣਾ ਚਾਹੀਦਾ ਵੀ ਭਈਏ ਭਜਾਓ, ਪੰਜਾਬ ਬਚਾਓ। ਨਹੀਂ, ਸਾਨੂੰ ਚਾਹੀਦਾ ਵੀ ਬਾਹਰ ਦੇ ਲੋਕ ਆਉਣ। ਮੇਰੇ ਖਿਆਲ 'ਚ ਤੁਹਾਨੂੰ ਮੈਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ, ਚਾਹੇ ਪ੍ਰਧਾਨ ਜੀ ਉਸ ਨਾਲ ਸਹਿਮਤ ਹੋਣ ਜਾਂ ਨਾ ਹੋਣ, ਜਾਂ ਜਦੋਂ ਅਨੰਦਪੁਰ ਦਾ ਮਤਾ ਸੀ, ਉਹਦੇ ਵਿੱਚ ਵੀ ਇਹੀ ਪਾਇਆ ਗਿਆ ਸੀ ਵੀ ਜੇ ਬਾਹਰਲੇ ਪ੍ਰਵਾਸੀ ਸਾਡੇ ਕੋਲੇ ਆਉਣ, ਆ ਕੇ ਕੰਮ ਕਰਨ, ਅੱਛੀ ਗੱਲ ਹੈ, ਕੰਮ ਕਰਕੇ ਕਮਾਈ ਕਰਕੇ, ਲੇਕਿਨ ਉਹ ਵਾਪਸ ਜਾਣ, ਇੱਥੇ ਆਪਣਾ ਡਾਕੂਮੈਂਟਸ ਕੋਈ ਨਾ ਬਣਾ ਸਕਣ ਅਤੇ ਕੁਛ ਨਾ ਖਰੀਦ ਸਕਣ। ਅੱਜ ਉਹੀ ਗੱਲਾਂ ਫਿਰ ਹੋਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਵੀ ਮੈਂ ਇਹੀ ਕਹਿੰਦਾ ਵੀ ਸਾਰਿਆਂ ਨੂੰ ਸਾਨੂੰ ਇਹ ਜ਼ਰੂਰ ਕਹਿਣਾ ਚਾਹੀਦਾ ਵੀ ਜੇ ਤੁਹਾਡੇ ਇੱਥੇ ਆਉਣਾ ਤਾਂ ਆਪਦਾ ਆਧਾਰ ਕਾਰਡ, ਆਪਦਾ ਸੀਸੀ, ਕਰੈਕਟਰ ਸਰਟੀਫਿਕੇਟ ਉੱਥੋਂ ਲੈ ਕੇ ਆਉਣ ਤੇ ਉੱਥੋਂ ਦਾ ਹੋਵੇ। ਆਓ, ਕਮਾਈ ਕਰੋ ਤੇ ਵਾਪਸ ਆਓ। ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਨੇ ਪ੍ਰਧਾਨ ਜੀ ਦਾ, ਮੇਰੇ ਬਾਪ ਸਮਾਨ ਨੇ, ਇੱਕ ਕਿਸਾਨ ਨੇ, ਪੁਰਾਣੇ ਨੇ, ਇਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਆ, ਤਾਂ ਜ਼ਰੂਰ ਦੱਸਿਓ ਵੀ ਸਾਡਾ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।